ਇੱਕ ਪਾਸੇ ਕਿਸਾਨ ਸੋਚੀ ਬੈਠੇ ਨੇ ਕਿ 6 ਦਸੰਬਰ ਨੂੰ ਦਿੱਲੀ ਕੂਚ ਕਰਨੀ ਹੈ, ਦਿੱਲੀ ਵੱਲ ਨੂੰ ਵਹੀਰਾਂ ਘੱਤਣੀਆਂ ਨੇ ਔਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਗਹਿਮਾ ਗਹਿਮੀ ਐਉਂ ਹੀ ਵੱਧਦੀ ਨਜ਼ਰ ਆ ਰਹੀ ਹੈ। ਪਰ ਲੰਘੇ ਦਿਨੀ ਉੱਥੇ ਹੀ ਸੀਨੀਅਰ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਹਿਰਾਸਤ 'ਚ ਲੈ ਲਏ ਜਾਂਦੇ ਨੇ। ਹਾਲਾਂਕਿ ਉਹਨਾਂ ਨੂੰ ਹੁਣ ਛੱਡ ਦਿੱਤਾ ਗਿਆ ਹੈ, ਪਰ ਤਿੱਖੇ ਇਲਜ਼ਾਮ ਜਿਹੜੇ ਨੇ ਭਾਈ ਡੱਲੇਵਾਲ ਦੇ ਉੱਤੇ ਲਗਾਏ ਗਏ ਔਰ ਉਸੇ ਦਰਮਿਆਨ ਹੁਣ ਲੱਖਾ ਸਿਧਾਣਾ ਵੀ ਕਿਸਾਨਾਂ ਦਾ ਇਕੱਠ ਕਰੀ ਬੈਠਾ। ਲੱਖਾ ਸਿਧਾਣਾ ਨੇ ਦਰਅਸਲ ਇਸ ਇਕੱਠ ਦੇ ਵਿੱਚ ਇੱਕ ਭਾਸ਼ਣ ਦਿੱਤਾ ਔਰ ਕਿਸਾਨਾਂ ਨੂੰ ਹੁੰਗਾਰਾ ਭਰਿਆ, ਕਿਸਾਨਾਂ ਨੂੰ ਹਲੂਣਿਆ ਵੇਰਕਾ ਪਲਾਂਟ ਦੇ ਬਾਹਰ ਪ੍ਰਦਰਸ਼ਨ ਕਰਨ ਵਾਸਤੇ। 3 ਦਸੰਬਰ ਨੂੰ ਫਿਰੋਜ਼ਪੁਰ ਰੋਡ ਉੱਤੇ ਵੇਰਕਾ ਪਲਾਂਟ ਦੇ ਬਾਹਰ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਗਈ ਔਰ ਕਿਸਾਨਾਂ ਨੂੰ ਇੱਥੋਂ ਤੱਕ ਹਲੂਣਿਆ ਗਿਆ ਕਿ ਜੱਥੇ ਦੇ ਜੱਥੇ ਭਰ ਕੇ ਇਸ ਪ੍ਰੋਗਰਾਮ ਦੇ ਵਿੱਚ ਆਉਣਾ ਆ, ਜੇ ਕੋਈ ਰੋਕਦਾ ਆ ਤਾਂ ਉੱਥੇ ਹੀ ਬਹਿ ਕੇ ਧਰਨਾ ਲਾ ਦੇਣਾ ਹੈ ਔਰ ਉੱਥੇ ਹੀ ਵੀਡੀਓਗ੍ਰਾਫੀ ਬਣ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦੇਣੀ ਹੈ ਤਾਂ ਕਿ ਲੋਕਾਂ ਨੂੰ ਵੀ ਵਕਤ ਤੋਂ ਵਕਤ ਪਤਾ ਲੱਗਦਾ ਰਹੇ। ਯਾਨੀ ਕਿ ਪੂਰੀ ਤਿਆਰੀ ਐਤਕੀ ਲੱਖੇ ਸਿਧਾਣੇ ਨੇ ਵੀ ਕਰ ਲਈ ਹੈ, ਕਿਸਾਨਾਂ ਨੂੰ ਨਾਲ ਜੋੜ ਲਿਆ ਔਰ ਵੱਡਾ ਮੋਰਚਾ ਜਿਹੜਾ ਉਹ ਇਕੱਠਿਆਂ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਪ੍ਰੋਗਰਾਮ ਕਿਵੇਂ ਦਾ ਨੇਪਰੇ ਚੜ੍ਹਦਾ। ਇੱਕ ਪਾਸੇ 3 ਤਰੀਕ ਤੇ ਮੁੜ ਕੇ 6 ਤਰੀਕ ਨੂੰ ਵਹੀਰਾ ਘੱਤਣ ਦੀ ਵਾਰੀ ਕਿਸਾਨਾਂ ਨੇ ਮਿੱਥ ਲਈ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਲੱਖਾ ਸਿਧਾਣੇ ਨੇ ਜਿਹੜੀਆਂ ਗੱਲਾਂ ਆਖੀਆਂ, ਜਿਹੜੀਆਂ ਤਜਵੀਜ਼ਾਂ, ਜਿਹੜੀਆਂ ਸਲਾਹਾਂ ਕਿਸਾਨਾਂ ਨੂੰ ਦਿੱਤੀਆਂ ਨੇ, ਆਓ ਅਸੀਂ ਵੀ ਸੁਣਦੇ ਹਾਂ।
ਸਮੁੱਚੀ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਆ ਬਾਈ, 3 ਦਸੰਬਰ ਨੂੰ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਇਕੱਠ ਰੱਖਿਆ ਗਿਆ, ਜਿਹੜਾ ਆਪਾਂ 3 ਦਸੰਬਰ ਨੂੰ 9 ਕਰੋੜ ਲੀਟਰ ਜ਼ਹਿਰ ਨੂੰ ਬੰਨ ਮਾਰਨਾ, ਹਰ ਹਾਲ 'ਚ ਮਾਰਨਾ। ਹੁਣ ਜ਼ਿੰਦਗੀ ਮੌਤ ਦਾ ਸਵਾਲ ਆ, ਮੌਤ ਤੁਹਾਡੇ ਘਰਾਂ 'ਚ ਆ ਚੁੱਕੀ ਹੈ। ਉੱਠ ਕੇ ਮੇਰਾ ਵੀਰ ਜਾਂ ਤਾਂ ਤੁਰ ਪਓ ਤੇ ਜਾਂ ਫਿਰ ਮੌਤ ਨੂੰ ਬੈਠੇ ਉਡੀਕੋ ਤੇ ਗਲ ਲਾ ਕੇ ਮਰ ਜਾਓ ਤੇ ਆਉਣ ਵਾਲੀਆਂ ਨਸਲਾਂ ਨੂੰ ਮਾਰ ਦਿਓ। ਤੁਸੀਂ ਫੈਸਲਾ ਕਰ ਲਓ। 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ। ਘੇਰਨ ਨੂੰ ਫਿਰਦੀ ਆ ਸਰਕਾਰ, ਪ੍ਰਸ਼ਾਸਨ ਆਲੇ ਦੁਆਲੇ ਪੂਰਾ ਕਸਾਅ ਕਰ ਰਹੇ ਨੇ, ਘੇਰਾਬੰਦੀ ਕਰ ਰਹੇ ਨੇ। ਹੋ ਸਕਦਾ ਅਸੀਂ ਫੜੇ ਜਾ ਕੇ ਸਾਨੂੰ ਫੜ ਲੈਣ, ਘੇਰ ਲੈਣ। ਪ੍ਰੋਗਰਾਮ ਆਪਣਾ ਜਿਉਂ ਦਾ ਤਿਉਂ ਰਹਿਣਾ। ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ, ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚੋ। ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਵੇਰਕਾ ਪਲਾਂਟ, ਜਿੱਥੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ, ਉੱਥੇ ਸੜਕਾਂ ਤੇ ਜਾਮ ਲਾ ਦੇਣਾ। ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ ਗੁਰੂ ਘਰਾਂ ਦੇ ਵਿੱਚ ਉੱਥੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਵੀ ਸਾਨੂੰ ਪੁਲਿਸ ਨੇ ਇੱਥੇ ਘੇਰਿਆ ਹੋਇਆ। ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਝ ਕੀਤਾ ਅੱਜ ਵੀ, ਤਾਂ ਮੁੜ ਕੇ ਭੁੱਲ ਜਾਓ ਵੀ ਇਹ ਜ਼ਹਿਰਾਂ ਬੰਦ ਹੋ ਜਾਣਗੀਆਂ।
ਔਰ ਤੁਸੀਂ ਇਹ ਕੋਈ ਵੀ ਕੰਮ ਹੈ ਜਿਹੜਾ ਇਹ ਗੈਰ ਕਾਨੂੰਨੀ ਨਹੀਂ ਕਰ ਰਹੇ। ਜਿੰਨੇ ਸੰਵਿਧਾਨਕ ਅਦਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ, ਚਾਹੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ, ਚਾਹੇ ਪੰਜਾਬ ਪੋਲਿਊਸ਼ਨ ਬੋਰਡ ਹੋਵੇ, ਇਹਦਾ ਆਰਡਰ ਕਰ ਚੁੱਕੇ ਨੇ। ਤਿੰਨੇ ਆਰਡਰ ਬੰਦ ਹੋਣੇ ਚਾਹੀਦੇ ਨੇ, ਫੋਕਲ ਪੁਆਇੰਟ ਵਾਲਾ, ਤਾਜਪੁਰ ਰੋਡ ਵਾਲਾ, ਬਾਦਰਕੇ ਵਾਲਾ। ਆਪਾਂ ਉਹੀ ਕਰਨ ਜਾ ਰਹੇ ਹਾਂ। ਸੋ ਗੈਰ ਕਾਨੂੰਨੀ ਆਪਾਂ ਨਹੀਂ, ਇਹ ਕਰ ਰਹੇ ਨੇ। ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ, ਇਹ ਤੁਹਾਨੂੰ ਪ੍ਰਵੋਕ ਕਰਨਗੇ। ਪ੍ਰਵੋਕ ਹੁੰਦਾ ਐਕਸਾਈਟ ਕਰਨਗੇ, ਲੜਾਉਣ ਲਈ ਉਕਸਾਉਣਗੇ।
ਤੁਸੀਂ ਉਕਸਾਵੇ 'ਚ ਨਹੀਂ ਆਉਣਾ, ਆਪਾਂ ਐਨ ਸ਼ਾਂਤੀ ਨਾਲ ਕੰਮ ਕਰਨਾ, ਕਿਉਂਕਿ ਆਪਦੇ ਬੰਦੇ ਵੀ ਵਿੱਚ ਵਾੜ ਸਕਦੀ ਹੈ ਸਰਕਾਰ। ਵੇਖੋ ਜੀ, ਇਹ ਹਿੰਸਾ ਚ ਆ ਗਏ, ਫਲਾਨਾ ਹੋ ਗਿਆ, ਜੋ ਇਹਨਾਂ ਦਾ ਕੰਮ ਹੁੰਦਾ। ਆਪਾਂ ਜੇ ਗੁਰੂ ਕੇ ਬਾਗ ਦਾ ਮੋਰਚਾ ਜਿੱਤ ਸਕਦੇ ਹਾਂ, ਜੈਤੋ ਦਾ ਮੋਰਚਾ ਜਿੱਤ ਸਕਦੇ ਹਾਂ, ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾਂ ਖਾ ਕੇ ਜਿੱਤ ਸਕਦੇ ਹਾਂ, ਇਹ ਵੀ ਜਿੱਤਾਂਗੇ, ਕਿਉਂਕਿ ਪਾਣੀ ਸਾਡਾ ਸ਼ੇਰੋ। ਜੇ ਸਾਡੇ ਘਰਾਂ 'ਚ ਕੋਈ ਪਾਣੀ ਗੰਦਾ ਕਰੇ, ਚੋਰੀ ਕਰੇ, ਆਪਾਂ ਬੋਲਦੇ ਆ ਨਾ, ਤਾਂ ਪੰਜਾਬ ਸਾਡਾ ਘਰ ਨਹੀਂ? ਆਪਦੇ ਘਰ ਨੂੰ, ਪੰਜਾਬ ਨੂੰ ਬਚਾਉਣ ਲਈ ਉੱਠਾਂਗੇ ਨਹੀਂ? ਕੀ ਸਾਡੇ ਕੋਲੇ? ਨਾ ਕੋਲਾ, ਨਾ ਹੀਰਾ, ਨਾ ਕੁਛ, ਪਾਣੀ ਹੈ। ਪਹਿਲਾਂ ਸਪਤ ਸਿੰਧੂ ਸੀ, ਫਿਰ ਪੰਚਨਾਦ, ਫਿਰ ਆ ਗਏ ਪੰਜਾਬ। ਆ ਲੁਧਿਆਣੇ ਦੇ ਵਿੱਚ ਖੜੇ ਆ ਗੁਰੂ ਘਰ 'ਚ, ਉੱਥੇ ਮੰਦਰ ਆ, ਉਹਨਾਂ ਦਾ ਹਾਲ ਹੈ। ਕੋਈ ਜਗ੍ਹਾ ਹੈ? ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ, ਨਾ ਪੀਣ ਯੋਗ ਪਾਣੀ, ਨਾ ਨਹਾਉਣ ਯੋਗ ਪਾਣੀ, ਤੇ ਫਿਰ ਆਪਾਂ ਕਰਾਂਗੇ ਕੀ? ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਆ, ਹੁਣ ਪੀ ਲੂਗੇ? ਪੀਉਂਗੇ ਤਾਂ ਕੈਂਸਰ। ਇੱਕ ਕੈਂਸਰ ਟ੍ਰੇਨ ਚੱਲਦੀ ਹੈ, ਕਿੰਨੀਆਂ ਚਲਾਉਂਗੇ? ਸੋ ਉੱਠੋ, ਕੁਝ ਵੀ ਹੋ ਜੇ ਪਹੁੰਚੋ। ਜੇ ਰਾਹ 'ਚ ਰੋਕਦੇ ਹੋ, ਉੱਥੇ ਲਾ ਲਓ, ਸਾਨੂੰ ਗ੍ਰਿਫਤਾਰ ਕਰਦੇ ਆ, ਪਰਵਾਹ ਨਹੀਂ, ਆਇਓ ਜੇ। ਔਰ ਇਹ ਦੋ ਸੈਂਟਰ ਜਿੱਥੋਂ 9 ਕਰੋੜ ਲੀਟਰ ਪਾਣੀ ਪੈਂਦਾ ਹੈ, ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ। ਇਹ ਤੁਹਾਡੇ ਆਉਣ ਨਾਲ ਪਾਸੀਬਲ ਹੋਊ, ਨਹੀਂ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ, ਫਿਰ ਭੁਗਤਿਓ ਜੀ।